ਰਾਣੀ ਕਾ ਬਾਗ ਵਿਖੇ ਟ੍ਰੈਫਿਕ ਪੁਲਿਸ ਦੇ ਦਫ਼ਤਰ ਅੱਗੇ ਸੜਕ ਪੂਰੀ ਤਰ੍ਹਾਂ ਟੁੱਟੀ ਹੋਈ ਹੈ, ਜਿਸ ਨਾਲ ਰਾਹਗੀਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਨਾਲ ਸਾਡੀ Fastway ਨਿਊਜ਼ ਟੀਮ ਨੇ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਅੰਮ੍ਰਿਤਸਰ ਸਿਰਫ ਕਾਗਜ਼ਾਂ ਵਿੱਚ ਸਮਾਰਟ ਸਿਟੀ ਹੈ, ਜਦਕਿ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਉਹਨਾਂ ਨਗਰ ਨਿਗਮ ਤੇ ਸੰਬੰਧਿਤ ਵਿਭਾਗ ਪਾਸੋਂ ਮੰਗ ਕੀਤੀ ਹੈ ਕਿ ਸ਼ਹਿਰ ਦੀਆਂ ਸੜਕਾਂ ਨੂੰ ਦਰੁਸਤ ਕੀਤਾ ਜਾਵੇ ਤਾਂ ਜੋ ਰਾਹਗੀਰਾਂ ਦੀ ਰਾਹ ਆਸਾਨ ਹੋ ਸਕਣ।
ਮੁਸ਼ਕਲਾਂ, ਰਾਣੀ ਕਾ ਬਾਗ ਇਲਾਕਾ ਤੇ ਮੁਸ਼ਕਲਾਂ ਤੁਹਾਡੇ ਸਾਹਮਣੇ ਆ। ਵੇਖੋ, ਸੜਕ ਦਾ ਬੁਰਾ ਹਾਲ ਹੋਇਆ ਪਿਆ ਵਾ, ਕਿੰਨਾ ਧੂੰਆਂ, ਪੋਲਿਊਸ਼ਨ ਸਾਰਾ ਕੁਝ ਫੈਲਿਆ ਪਿਆ ਵਾ ਤੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਦਿੱਕਤ ਤੁਹਾਡੇ ਸਾਹਮਣੇ ਆ, ਮੀਂਹ ਹੁਣੇ ਹਟ ਕੇ ਹਟੇ ਆ ਤੇ ਸੜਕਾਂ ਇਹ ਬਣਨ ਥੋੜਾ ਚਿਰ ਹੀ ਹੋਇਆ ਵਾ ਤੇ ਟੁੱਟ ਵੀ ਗਈਆਂ, ਤੁਹਾਡੇ ਸਾਹਮਣੇ ਹੀ ਆ। ਸੜਕ ਬਣੇ, ਅਸੀਂ ਤੇ ਇਹੋ ਚਾਹੁੰਦੇ ਆ।
ਸਰਕਾਰ ਤਾਂ ਕਹਿੰਦੀ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਤਾ ਸੀ, ਤੁਹਾਨੂੰ ਲੱਗਦਾ ਸਮਾਰਟ ਸਿਟੀ ਕਰੇਗਾ?
ਨਹੀਂ, ਸਮਾਰਟ ਸਿਟੀ ਤੇ ਮੈਨੂੰ ਲੱਗਣ ਨਹੀਂ ਦਿਆ, ਬੇੜਾ ਗਰਕ ਹੀ ਹੋ ਗਿਆ ਉਸ ਸਰਕਾਰ ਦਾ। ਤੇ ਖਤਰਾ ਤੇ ਬਹੁਤ ਆ ਜੀ, ਮੰਨ ਲਓ ਕਿਸੇ ਨੇ ਹਨੇਰੇ ਸਵੇਰੇ ਆਉਣਾ ਵਾ ਤੇ ਖਤਰਾ ਤੇ ਹੈਗਾ ਹੀ ਆ। ਸੜਕ ਬਣ ਜਾਵੇ, ਮੈਂ ਤੇ ਇਹੋ ਚਾਹੁੰਦਾ ਵਾਂ ਕਿ ਲੋਕਾਂ ਲਈ ਇਹ ਵਧੀਆ ਸੜਕ ਬਣੇ, ਇਹ ਲੋਕਾਂ ਨੂੰ ਆਉਣ ਜਾਣ ਦੀ ਮੁਸ਼ਕਲ ਨਾ ਆਵੇ।
ਇਹੀ ਆ ਰਹੀ ਹੈ, ਖੱਡੇ ਬਹੁਤ ਜ਼ਿਆਦਾ ਜੇ, ਗੱਡੀ ਪਲਟ ਜਾਂਦੀ ਇੱਥੋਂ। ਰਾਣੀ ਕੇ ਬਾਗ ਮੋੜ ਤੇ ਵੇਖ ਲਓ, ਹਾਲਾਤ ਇਹੀ ਆ ਸਰ।
ਹੋਣਾ ਕੀ ਚਾਹੀਦਾ?
ਹੋਣਾ ਸੜਕ ਬਣਨੀ ਚਾਹੀਦੀ ਹੈ, ਬਸ ਇਹੀ ਸਮੱਸਿਆ। ਪਰੇਸ਼ਾਨੀ ਸਰ ਇਹੀ ਆ, ਗੱਡੀ ਪਲਟ ਜਾਂਦੀ ਆ, ਸਵਾਰੀਆਂ ਸੱਟਾਂ ਲੱਗ ਜਾਂਦੀਆਂ ਏ।
ਇਸ ਵੇਲੇ ਅਸੀਂ ਮਕਲੋੜ ਰੋਡ ਰਾਣੀ ਕਾ ਬਾਗ ਚੌਂਕ ਵਿੱਚ ਖੜੇ ਹਾਂ। ਤੁਹਾਨੂੰ ਤਸਵੀਰਾਂ ਮੈਂ ਆਪਣੇ ਕਹਾਂਗਾ ਸਹਿਯੋਗੀ ਨੂੰ ਤੁਹਾਡੇ ਨਾਲ ਸਾਂਝੀਆਂ ਕਰਦੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਮੈਕਲੋਡ ਰੋਡ ਤੋਂ ਰਸਤਾ ਰਾਣੀ ਕਾ ਬਾਗ ਨੂੰ ਜਾਂਦਾ, ਉਸ ਦੀ ਸੜਕ ਦਾ ਕਿੰਨਾ ਮੰਦਾ ਹਾਲ ਹੈ, ਕਿਉਂਕਿ ਬੀਤੇ ਦਿਨ ਹੀ ਬਰਸਾਤਾਂ ਹੋ ਕੇ ਹਟੀਆਂ ਹਨ ਅਤੇ ਹੁਣ ਅੰਮ੍ਰਿਤਸਰ ਦੀਆਂ ਲਗਭਗ ਕਾਫੀ ਸੜਕਾਂ ਟੁੱਟ ਚੁੱਕੀਆਂ ਹਨ। ਇੱਥੋਂ ਜਿਹੜੇ ਲੰਘਣ ਵਾਲੇ ਰਾਹਗੀਰ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਰਾਹਗੀਰਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜੀਆਂ ਅੰਮ੍ਰਿਤਸਰ ਦੀਆਂ ਸੜਕਾਂ ਟੁੱਟੀਆਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਬਣਾਉਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਅਗਰ ਸੜਕਾਂ ਖਰਾਬ ਹੋਣਗੀਆਂ, ਉਹਦੇ ਨਾਲ ਲੋਕੀ ਇੱਥੇ ਡਿੱਗ ਕੇ ਉਹਨਾਂ ਦਾ ਐਕਸੀਡੈਂਟ ਵੀ ਹੋ ਸਕਦਾ ਹੈ। ਇਸ ਕਰਕੇ ਪਹਿਲ ਦੇ ਆਧਾਰ ਤੇ ਨਗਰ ਨਿਗਮ ਨੂੰ ਜਿਹੜੀਆਂ ਸੜਕਾਂ ਟੁੱਟੀਆਂ, ਉਹਦਾ ਜਲਦ ਤੋਂ ਜਲਦ ਮੁਰੰਮਤ ਕਰਵਾਉਣੀ ਚਾਹੀਦੀ ਹੈ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।